ਲਵ ਕੌਲੀਆਂ ਜੀ, ਤਪਸ਼ਮਾ ਦੇਵੀ ਜੀ, ਬਿੰਦਰ ਭੱਟੀ ਜੀ, ਰੋਹਿਤ ਕੌਲੀਆਂ ਜੀ, ਗੁਰਦਿਆਲ ਸਿੰਘ ਜੀ, ਸਾਰਿਆਂ ਦਾ ਮੈਂ welcome ਕਰਦਾ, ਸਵਾਗਤ ਕਰਦਾ। ਸਾਡੇ ਵਿੱਚ ਬਹੁਤ ਹੀ ਸਾਡੇ ਸਤਿਕਾਰਯੋਗੀ ਬਾਬੂ ਜੀ ਪਹੁੰਚੇ ਆ, ਉਹਨਾਂ ਦਾ ਵੀ ਮੈਂ welcome ਕਰਦਾ, ਸਵਾਗਤ ਕਰ। ਔਰ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਜਨਮ ਦਿਨ ਤੇ ਲੱਡੂ ਲੈ ਕੇ ਆਏ ਆ ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਜਿਹੜਾ ਸਰੂਪ ਹੈ, ਉਹ ਕਰੀਮਪੁਰੀ ਸਾਹਿਬ ਨੂੰ ਦੇ ਕੇ ਉਹਨਾਂ ਨੇ ਸਨਮਾਨ ਕੀਤਾ। ਅਸੀਂ ਉਹਨਾਂ ਦਾ welcome ਕਰਦੇ, ਸਵਾਗਤ ਕਰਦੇ ਹਾਂ। ਔਰ ਬਾਬੂ ਮੋਹਨ ਲਾਲ ਜੀ ਨੂੰ ਮੇਰੀ ਬੇਨਤੀ ਆ ਕਿ ਉਹ ਪਲੀਜ਼ ਮੰਚ ਤੇ ਆ ਜਾਣ। ਉਹਨਾਂ ਦਾ ਬਹੁਤ ਬਹੁਤ ਸਵਾਗਤ ਆ, welcome ਆ, ਧੰਨਵਾਦ ਆ। ਸ਼੍ਰੀ ਮੋਹਨ ਲਾਲ ਜੀ ਸਾਬਕਾ ਬਾਮਸੇਫ, ਮਾਸਟਰ ਕਰਮਚੰਦ ਜੀ ਸਾਬਕਾ ਬਾਮਸੇਫ, ਸਰਦਾਰ ਭਗਵਾਨ ਦਾਸ ਸਿੱਧੂ ਜੀ, ਉਹ ਵੀ ਇੱਕ ਮਿੰਟ ਲਈ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਜਨਮ ਦਿਨ ਤੇ ਸਮੇਂ ਨੂੰ ਧਿਆਨ ਵਿੱਚ ਰੱਖਦੇ ਹੋਏ ਵਧਾਈ ਦੇਣਗੇ ਠੇਕੇਦਾਰ ਭਗਵਾਨ ਦਾਸ ਸਿੱਧੂ ਜੀ।
ਮੰਚ ਤੇ ਬਿਰਾਜਮਾਨ ਅੱਜ ਦੇ ਮੁੱਖ ਮਹਿਮਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ, ਉਹਨਾਂ ਦੇ ਧਰਮ ਪਤਨੀ। ਅੱਜ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਇੱਕ ਸੌ ਚੌਂਤੀਵਾਂ ਜਨਮ ਦਿਨ ਆਪਾਂ ਮਨਾ ਰਹੇ ਹਾਂ ਔਰ ਅੱਜ ਦੇ ਦਿਨ ਹੀ ਬਹੁਜਨ ਸਮਾਜ ਪਾਰਟੀ ਦਾ ਜਨਮ ਹੋਇਆ ਸੀ ਚੌਦਾਂ ਅਪ੍ਰੈਲ ਉੱਨੀ ਸੌ ਚੁਰਾਸੀ ਨੂੰ, ਔਰ ਅੱਜ ਬਹੁਜਨ ਸਮਾਜ ਪਾਰਟੀ ਦਾ ਵੀ ਜਨਮ ਦਿਨ ਹੈ ਤੇ ਅੱਜ ਹੀ ਬਾਬਾ ਸਾਹਿਬ ਜੀ ਦਾ ਵੀ ਜਨਮ ਦਿਨ ਹੈ। ਔਰ ਮੈਂ ਤੁਹਾਨੂੰ ਸਮੇਂ ਦੇ ਵਿੱਚ ਰਹਿੰਦਿਆਂ ਇੱਕ ਅੱਧੇ ਮਿੰਟ ਦੇ ਵਿੱਚ ਮੈਂ ਦੱਸਣਾ ਚਾਹੁੰਦਾ ਕਿ ਆ ਬਾਰਾਂ ਤਰੀਕ ਦਿਨ ਸ਼ਨੀਵਾਰ ਨੂੰ ਪਰਿਵਰਤਨ ਪੰਜਾਬ ਦੇ ਵਿੱਚ ਲੋਕ ਚਾਹੁੰਦੇ ਆ, ਬੁੱਧੀਜੀਵੀ ਵਰਗ ਚਾਹੁੰਦਾ। ਮੈਨੂੰ ਮੌਕਾ ਮਿਲਿਆ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਜੀ ਦੇ ਨਾਲ ਚੰਡੀਗੜ੍ਹ ਮੋਹਾਲੀ ਦੇ ਵਿੱਚ ਬਿਊਰੋਕਰੇਟਸ ਦੇ ਨਾਲ ਮੀਟਿੰਗ ਕਰਨ ਦਾ। ਪੈਂਤੀ ਚਾਲੀ ਦੇ ਆਸ-ਪਾਸ bureaucrats, I A S retired, I P S retired, chief engineer retired, ਉਹਨਾਂ ਨੇ ਮੀਟਿੰਗ ਕੀਤੀ ਔਰ ਉਹਨਾਂ ਨੇ ਮਨ ਬਣਾਇਆ ਖੁੱਲੇ ਦਿਲ ਨਾਲ, ਤਨ ਮਨ ਧਨ ਨਾਲ ਕਰੀਮਪੁਰੀ ਸਾਹਿਬ ਨੂੰ ਵਿਸ਼ਵਾਸ ਦਵਾਇਆ ਕਿ ਪੰਜਾਬ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਜੇ ਸੱਤਾ ਆਏਗੀ ਤਾਂ ਬਹੁਜਨ ਸਮਾਜ ਪਾਰਟੀ ਦੇ ਹੱਥ ਦੇ ਵਿੱਚ ਆਏਗੀ। ਇਹ ਤੁਹਾਡੇ ਲਈ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ, ਕਿਉਂਕਿ ਉਹ ਲੋਕ ਜਿਹੜੇ ਸਰਕਾਰਾਂ ਬਣਾਉਂਦੇ ਆ, ਸਰਕਾਰਾਂ ਚਲਾਉਂਦੇ ਆ, ਉਹਨਾਂ ਨੇ ਤਹੱਈਆ ਕਰ ਲਿਆ ਕਿ ਅੱਜ ਤੱਕ ਜਿੰਨੀਆਂ ਵੀ ਪਾਰਟੀਆਂ ਪੰਜਾਬ ਦੇ ਵਿੱਚ ਕੀ ਭਾਰਤ ਦੇ ਵਿੱਚ ਵੀ ਜਿੰਨੀਆਂ ਵੀ ਆਈਆਂ, ਉਹਨਾਂ ਨੇ ਮਜ਼ਦੂਰਾਂ ਦਾ, ਮਜ਼ਲੂਮਾਂ ਦਾ, ਦਲਿਤਾਂ ਦਾ, ਬੈਕਵਰਡ ਕਲਾਸਾਂ ਦਾ ਕੁਝ ਨਹੀਂ ਕੀਤਾ। ਉਹਨਾਂ ਦੇ ਮਸਲੇ ਇਦਾਂ ਦੇ ਇਦਾਂ ਹੀ ਉਹ ਲਟਕੇ ਪਏ ਆ ਤੇ ਉਹਨਾਂ ਨੇ ਮਨ ਬਣਾਇਆ ਕਿ ਇਸ ਵਾਰ ਬਹੁਜਨ ਸਮਾਜ ਪਾਰਟੀ ਨੂੰ ਸੱਤਾ ਤੇ ਬਿਠਾ ਲਾਂਗੇ ਤੇ ਜਿਹੜੇ ਆਪਣੇ ਜਿਹੜੇ ਮਸਲੇ ਉਹ ਹੱਲ ਕਰਾਵਾਂਗੇ। ਤੇ ਸਮੇਂ ਨੂੰ ਧਿਆਨ 'ਚ ਰੱਖਦੇ ਹੋਏ ਮੈਂ ਆਪਣਾ ਸਮਾਂ ਜਿਹੜਾ ਜ਼ਿਆਦਾ ਨਹੀਂ ਲਾਉਂਗਾ, ਕਿਉਂਕਿ ਕਰੀਮਪੁਰੀ ਸਾਹਿਬ ਨੇ ਬੋਲਣਾ, ਅੱਗੇ ਫਿਲੌਰ ਜਾਣਾ। ਤੇ ਸਾਰਿਆਂ ਨੂੰ ਜੈ ਭੀਮ, ਜੈ ਭਾਰਤ ਔਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਜਨਮ ਦਿਨ ਦੀ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ।
ਮੈਂ ਬੇਨਤੀ ਕਰੂੰਗਾ ਇੰਜੀਨੀਅਰ ਮਹਿੰਦਰ ਜੀ, ਉਹ ਵੀ ਇੱਕ ਮਿੰਟ ਲਈ ਵਧਾਈ ਦੇਣਗੇ। ਇੰਜੀਨੀਅਰ ਮਹਿੰਦਰ ਜੀ।
बहुजनों के मसीहा, ਭਾਰਤੀ ਨਾਰੀ ਜਾਤੀ ਦੇ ਮੁਕਤੀਦਾਤਾ, ਲੋਹ ਪੁਰਸ਼, ਯੁੱਗ ਪੁਰਸ਼, ਭਾਰਤ ਰਤਨ, ਭਾਰਤੀ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਭੀਮਰਾਓ ਅੰਬੇਡਕਰ ਜੀ ਦਾ ਇੱਕ ਸੌ ਚੌਂਤੀਵਾਂ ਜਨਮ ਦਿਹਾੜਾ ਅੱਜ ਪੂਰੇ ਭਾਰਤ ਦੇ ਅੰਦਰ, ਪੂਰੇ ਵਿਸ਼ਵ ਦੇ ਅੰਦਰ ਮਨਾਇਆ ਜਾ ਰਿਹਾ ਹੈ। ਉਸੇ ਕੜੀ ਦੇ ਤਹਿਤ ਅੱਜ ਬਹੁਜਨ ਸਮਾਜ ਪਾਰਟੀ ਹੁਸ਼ਿਆਰਪੁਰ ਵੱਲੋਂ ਇਹ ਪ੍ਰੋਗਰਾਮ ਆਯੋਜਿਤ ਕੀਤਾ ਗਿਆ ਹੈ। ਇਸ ਪ੍ਰੋਗਰਾਮ ਦੇ ਮੁੱਖ ਮਹਿਮਾਨ ਮਾਨਯੋਗ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਅਤੇ ਉਹਨਾਂ ਦੇ ਮੈਡਮ ਸ਼੍ਰੀਮਤੀ ਹਰਜਿੰਦਰ ਕੌਰ ਜੀ ਕਰੀਮਪੁਰੀ ਸਾਹਿਬ ਔਰ ਚੌਧਰੀ ਗੁਰਨਾਮ ਸਿੰਘ ਜੀ, ਸਟੇਜ ਦੀ ਕਾਰਵਾਈ ਚਲਾ ਰਹੇ ਜ਼ਿਲ੍ਹੇ ਦੇ ਪ੍ਰਧਾਨ ਸ਼੍ਰੀ ਦਲਜੀਤ ਸਿੰਘ ਰਾਏ ਜੀ, ਠੇਕੇਦਾਰ ਭਗਵਾਨ ਦਾਸ ਸਿੱਧੂ ਜੀ, ਜਨਰਲ ਸੈਕਟਰੀ ਬਹੁਜਨ ਸਮਾਜ ਪਾਰਟੀ ਪੰਜਾਬ, ਅਤੇ ਸਟੇਜ ਤੇ ਦਰਜਾ ਬਦਰਜਾ ਜ਼ਿਲ੍ਹੇ ਦੇ ਇੰਚਾਰਜ ਸਹਿਬਾਨ, ਜ਼ਿਲ੍ਹੇ ਦੇ ਜਿਹੜੇ ਵਾਈਸ ਪ੍ਰਧਾਨ, ਹਲਕਿਆਂ ਦੇ ਪ੍ਰਧਾਨ, ਇੰਚਾਰਜ ਸਹਿਬਾਨ, ਸੈਕਟਰਾਂ ਦੇ ਅਹੁਦੇਦਾਰ ਸਹਿਬਾਨ, ਇਸ ਮੁਬਾਰਕ ਮੌਕੇ ਤੇ ਸਾਰਿਆਂ ਨੇ ਸ਼ਿਰਕਤ ਕੀਤੀ ਹੈ। ਸਾਰਿਆਂ ਨੂੰ ਮੇਰੇ ਵੱਲੋਂ ਜੈ ਭੀਮ, ਜੈ ਭਾਰਤ। ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ। ਬਾਬਾ ਸਾਹਿਬ ਭੀਮਰਾਓ ਅੰਬੇਡਕਰ ਜੀ ਇਹ ਗੱਲ ਕਹਿ ਕੇ ਗਏ ਕਿ ਐ ਮੇਰੇ ਸਮਾਜ ਦੇ ਲੋਗੋ, ਇਹ ਕਾਫਲਾ ਮੈਂ ਬੜੀ ਮੁਸ਼ਕਲ ਨਾਲ ਇੱਥੋਂ ਤੱਕ ਲੈ ਕੇ ਆਇਆ। ਇਸ ਕਾਫਲੇ ਨੂੰ ਤੁਸੀਂ ਅਗਰ ਅੱਗੇ ਨਹੀਂ ਲੈ ਕੇ ਜਾ ਸਕਦੇ ਤਾਂ ਇਹਨੂੰ ਪਿੱਛੇ ਵੀ ਮੁੜਨ ਨਾ ਦਿਓ। ਇਹ ਗੱਲ ਇਹ ਗੱਲ ਮਾਨਯਵਰ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਨੂੰ ਕਲਿੱਕ ਕੀਤੀ। ਮਾਨਯਵਰ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਨੇ ਦੇਖਿਆ ਕਿ ਸਾਹਿਬ ਦਾ, ਬਾਬਾ ਸਾਹਿਬ ਦਾ ਸੁਪਨਾ, ਜਿਹੜੀ ਮਾਸਟਰ ਚਾਬੀ, ਜਿਹੜੀ ਰਾਜ ਸੱਤਾ ਹਾਸਲ ਕਰਨੇ ਦੀ ਗੱਲ ਉਹ ਕਹਿ ਕੇ ਗਏ ਸੀ, ਉਹ ਅਧੂਰੀ ਆ। ਮਾਨਯਵਰ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਨੇ ਜੰਮੂ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਪੈਦਲ ਚੱਲ ਕੇ, ਭੁੱਖੇ ਰਹਿ ਕੇ, ਪਿਆਸੇ ਰਹਿ ਕੇ ਇਸ ਮਿਸ਼ਨ ਨੂੰ ਔਰ ਰਹਿਬਰ ਦੇ ਵਿਚਾਰਾਂ ਨੂੰ ਘਰ ਘਰ ਤੱਕ ਪਹੁੰਚਾਇਆ, ਕਿਉਂਕਿ ਜਿਹੜਾ ਦਾਰਸ਼ਨਿਕ ਫਿਲਾਸਫਰ ਹੁੰਦਾ, ਜਦੋਂ ਮਰ ਜਾਂਦਾ, ਕਹਿੰਦੇ ਉਹਦੇ ਵਿਚਾਰ ਨਾਲ ਹੀ ਮਰ ਜਾਂਦੇ ਆ। ਲੇਕਿਨ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਵਿਚਾਰ ਵੀ ਔਰ ਉਹਨਾਂ ਦਾ ਜਿਹੜਾ ਸੁਪਨਾ ਹੈ, ਉਹਨੂੰ ਪੂਰਾ ਕਰਨ ਵਾਸਤੇ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਨੇ ਸਾਰੀ ਜ਼ਿੰਦਗੀ ਲਗਾਈ ਹੈ। ਇਸ ਮੁਬਾਰਕ ਮੌਕੇ ਤੇ ਸਾਨੂੰ ਇਹ ਸਾਰਿਆਂ ਨੂੰ ਤਹਈਆ ਕਰਕੇ ਜਾਣਾ ਚਾਹੀਦਾ ਕਿ ਬਾਬਾ ਸਾਹਿਬ ਦੇ ਸੁਪਨਿਆਂ ਦਾ ਭਾਰਤ ਬਣਾਈਏ, ਕਿਉਂਕਿ ਅੱਜ ਜਿਹੜਾ ਭਾਰਤ ਦੇ ਵਿੱਚ ਤਰਾਸਦੀ ਹੈ, ਜਿਹੜੇ ਦੱਬੇ ਕੁਚਲੇ, ਨਿਮਾਣੇ, ਨਿਓਟੇ, ਨਿਆਸਰੇ, ਨਿਹੱਥੇ ਲੋ- ਲੋਕ ਨੇ, ਉਹਨਾਂ ਦੀ ਦੁਰਦਸ਼ਾ ਜਿਹੜੀ ਆ ਉਹ ਬਹੁਤ ਬਦਤਰ ਹੈ। ਆਪਣੀ ਸਰਕਾਰ ਬਣਾਉਣ ਦੇ ਨਾਲ ਹੀ ਇਹ ਪਰਿਵਰਤਨ ਜਿਹੜਾ ਹੋ ਸਕਦਾ ਹੈ। ਆਪਾਂ ਆਪਣੇ ਜਿਹੜੀ ਗੁਲਤਾਨੀ ਹੈ, ਜਿਹੜੀ ਗਰੀਬੀ ਹੈ, ਉਸ ਤੋਂ ਨਿਜਾਤ ਪਾ ਸਕਦੇ ਹਾਂ। ਸਾਰਿਆਂ ਨੂੰ ਮੇਰੇ ਵੱਲੋਂ ਜੈ ਭੀਮ, ਜੈ ਭਾਰਤ।
ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਸਾਡੀ ਮਾਨਾ ਜੀ, ਹਲਕਾ ਚੱਬੇਵਾਲ ਦੇ ਇੰਚਾਰਜ, ਉਹ ਇੱਕ ਮਿੰਟ ਲਈ ਵਧਾਈ ਦੇਣਗੇ। ਔਰ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਹੁਸ਼ਿਆਰਪੁਰ ਵਿਧਾਨ ਸਭਾ ਦੇ ਵਿੱਚ ਅਸੀਂ ਦੋ ਹਜ਼ਾਰ ਪੋਸਟਰ ਦਿੱਤਾ ਸੀਗਾ ਔਰ ਦੋ ਹਜ਼ਾਰ ਦਾ ਦੋ ਹਜ਼ਾਰ ਪੋਸਟਰ ਸਾਡੇ ਬਸਪਾ ਦੇ ਸੀਨੀਅਰ ਲੀਡਰ ਸ਼੍ਰੀ ਦਿਨੇਸ਼ ਪੱਪੂ ਜੀ, ਉਹਨਾਂ ਨੇ ਦਿਨ ਰਾਤ ਇੱਕ ਇੱਕ ਕਰਕੇ ਸਾਰੇ ਸਾਰੇ ਹੁਸ਼ਿਆਰਪੁਰ ਦੇ ਵਿੱਚ ਉਹ ਪੋਸਟਰ ਲਗਾਏ ਆ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ welcome ਕਰਦਾ ਔਰ ਸਾਰਿਆਂ ਨੂੰ ਬੇਨਤੀ ਕਰਦਾ ਕਿ ਜਿੱਦਾਂ ਸਾਡੇ ਆਪਾਂ ਸਾਰੇ ਵਰਕਰ ਆ, ਆਪਾਂ ਵਰਕਰ ਕੇ ਕੰਮ ਕਰੀਏ। ਹਰਮਨ ਜੀ ਇੱਕ ਮਿੰਟ ਲਈ ਮੰਚ ਤੇ ਆਉਣਗੇ, ਉਹ ਕਹਿੰਦੇ ਵਧਾਈ ਦੇਣੀ ਆ। ਮੈਂ ਦਿਨੇਸ਼ ਭਾਈ ਦਾ ਵੀ ਮੇਰੀ ਬੇਨਤੀ ਆ ਪੱਪੂ ਭਾਜੀ ਨੂੰ, ਉਹ ਮੰਚ ਤੇ ਆ ਕੇ ਬੈਠਣ। ਹਰਮਨ ਜੀ।